Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਿਸ਼ਿਸ਼ਟ। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਦਾਣਾ ਮੰਡੀ ਵਿਖੇ, ਜਿੱਥੇ ਕਿ Yarnex, ਜੀ ਹਾਂ, Yarnex ਦੀ ਜਿਹੜੀ ਐਗਜੀਬਿਸ਼ਨ ਸਟਾਰਟ ਹੋ ਚੁੱਕੀ ਹੈ। ਦੱਸ ਦਈਏ ਕਿ 16 17 15, 16, 17 ਦਸੰਬਰ ਨੂੰ ਜਿਹੜੀ ਇਹ ਐਗਜੀਬਿਸ਼ਨ ਲੱਗੀ ਹੈ ਦਾਣਾ ਮੰਡੀ ਦੇ ਵਿੱਚ। ਬਾਹਰੋਂ ਹੀ ਜਿਹੜੀ ਖੂਬਸੂਰਤ ਤਸਵੀਰ ਨਜ਼ਰ ਆ ਰਹੀ ਹੈ ਕਿ ਇਹ ਜਿਹੜੀ ਹੈ Yarnex textile ਤੇ ਡਾਈਕੈਮ ਦੀ ਜਿਹੜੀ ਹੈ ਇੱਥੇ ਐਗਜੀਬਿਸ਼ਨ ਲੱਗੀ ਹੈ। ਰਜਿਸਟ੍ਰੇਸ਼ਨ ਤੇ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਲੋਕ ਨੇ ਇੱਥੇ ਵਿਜ਼ਟਰ ਜਿਹੜੇ ਪਹੁੰਚ ਚੁੱਕੇ ਨੇ। ਹਰੇਕ ਨੂੰ ਜਿਹੜਾ ਕਿ ਇੱਥੋਂ ਦੀ ਪਹਿਲਾਂ ਰਜਿਸਟਰ ਕਰਾ ਕੇ ਇੱਥੋਂ ਦੀ ਅੰਦਰ ਜਾਣਾ ਪਏਗਾ, ਬਿਨਾਂ ਰਜਿਸਟਰ ਕਰਾਏ ਕੋਈ ਵੀ ਅੰਦਰ ਨਹੀਂ ਜਾਏਗਾ। ਫਿਲਹਾਲ ਤੁਹਾਨੂੰ ਅੰਦਰ ਜਾ ਕੇ ਵੀ ਦਿਖਾਵਾਂਗੇ ਕਿ ਬਹੁਤ ਹੀ ਵਧੀਆ ਜਿਹੜਾ ਕਨਸੈਪਟ ਲੈ ਕੇ ਆਇਆ Yarnex ਵੱਲੋਂ। ਹਰੇਕ ਵਾਰੀ ਜਿਹੜੀ ਐਗਜੀਬਿਸ਼ਨ ਲਾਈ ਜਾਂਦੀ ਹੈ, ਉਸ ਤੋਂ ਬਾਅਦ ਅੱਜ ਵੀ ਜਿਹੜੀ ਐਗਜੀਬਿਸ਼ਨ ਲਾਈ ਜਾ ਰਹੀ ਹੈ। ਸੋ ਗੱਲਬਾਤ ਵੀ ਕਰਾਵਾਂਗੇ ਲੋਕਾਂ ਦੇ ਨਾਲ, ਵਿਜ਼ਟਰਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ। ਤੇ ਇੱਥੇ ਜਿਹੜਾ ਕਿ ਬੜਾ ਵਧੀਆ ਇਹਨਾਂ ਦੇ ਵੱਲੋਂ ਜਿਹੜੇ ਤਿੰਨ ਪਾਸੇ ਜਿਹੜਾ ਡਿਵਾਈਡ ਕੀਤਾ ਹੋਇਆ ਹੈ। ਇਨੋਗ੍ਰੇਸ਼ਨ ਫਿਲਹਾਲ ਹੋ ਚੁੱਕੀ ਹੈ ਇੱਥੇ, ਜਿਹੜਾ ਕਿ ਦੱਸ ਦਈਏ ਕਿ ਆਕਟੇਵ ਦੇ ਬਲਵੀਰ ਕੁਮਾਰ ਜੀ ਜਿਹੜੇ ਇੱਥੇ ਆਏ ਸੀ, ਉਹਨਾਂ ਦੇ ਵੱਲੋਂ ਅੱਜ ਜਿਹੜੀ ਇਨੋਗ੍ਰੇਸ਼ਨ ਕੀਤੀ ਗਈ ਹੈ। ਤੇ ਬਹੁਤ ਹੀ ਵਧੀਆ ਜਿਹੜੇ ਤਿੰਨ ਪਾਰਟਸ ਦੇ ਵਿੱਚ ਇੱਥੇ ਡਿਵਾਈਡ ਕੀਤਾ ਹੋਇਆ। ਇੱਕ ਪਾਸੇ ਜਿਹੜੀ Yarnex ਦਾ ਸਾਰਾ ਤੁਹਾਨੂੰ ਸਮਾਨ ਮਿਲੇਗਾ ਤੇ ਦੂਜੇ ਪਾਸੇ ਜਿਹੜੇ ਟੈਕਸਟਾਈਲ ਦੀ ਜਿਹੜੀ ਐਗਜੀਬਿਸ਼ਨ ਲੱਗੀ ਹੈ, ਟੈਕਸਟਾਈਲ ਦਾ ਪਾਰਟਸ ਹੋਏਗਾ ਤੇ ਤੀਜਾ ਸੈਸ਼ਨ ਜਿਹੜਾ ਡਾਈਕੈਮ ਦਾ। ਇਹਦੇ ਨਾਲ ਜਿਹੜਾ ਲੋਕ ਜਿਹੜੇ ਇੱਥੇ ਆਣਗੇ, ਉਹਨਾਂ ਦੇ ਵੱਲੋਂ ਵੀ ਕੋਈ ਖੱਜਲ ਖੁਆਰੀ ਨਹੀਂ ਹੋਏਗੀ। ਤੇ ਇੱਕੋ ਹੀ ਸ਼ੈੱਡ ਦੇ ਨੀਚੇ ਜਿਹੜੀ ਕਿ ਤੁਹਾਨੂੰ ਪਤਾ ਹੀ ਹੈ ਕਿ 150 ਤੋਂ ਪਲੱਸ ਜਿਹੜੇ ਇੱਥੇ ਦੱਸਿਆ ਜਾ ਰਿਹਾ ਕਿ ਲੋਕ ਜਿਹੜੇ ਆਪਣੇ ਵੱਖ-ਵੱਖ ਸੂਬਿਆਂ ਤੋਂ ਜਿਹੜੇ ਇੱਥੇ ਆ ਕੇ ਐਗਜੀਬਿਸ਼ਨ ਲਾਈ ਹੈ। ਫਿਲਹਾਲ ਤੁਹਾਨੂੰ ਦਿਖਾ ਰਹੇ ਕਿਸ ਤਰ੍ਹਾਂ ਜਿਹੜੇ ਆਪਣੇ ਸੈਂਪਲਸ ਲੈ ਕੇ ਆਏ ਨੇ, ਸੈਂਪਲਸ ਇੱਥੇ ਚੈੱਕ ਕਰਦੇ ਨੇ ਲੋਕ, ਜਿਹੜੇ ਵਿਜ਼ਟਰ ਨੇ ਉਹ ਆਪਣਾ ਸਮਾਨ ਦੇਖਦੇ ਨੇ ਤੇ ਚੈੱਕ ਕਰਕੇ ਜਿਹੜਾ ਇੱਥੋਂ ਲੈਂਦੇ ਨੇ। ਸੋ live ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦਾਣਾ ਮੰਡੀ ਦੇ ਵਿੱਚੋਂ, ਜਿੱਥੇ ਕਿ ਅਲੱਗ-ਅਲੱਗ ਕੰਪਨੀਆਂ ਦੇ ਜਿਹੜੇ ਗੋਇਲ ਪ੍ਰੋਡਕਟ ਅਲੱਗ-ਅਲੱਗ ਜਿਹੜੇ ਹਿੱਸਿਆਂ ਤੋਂ, ਪੰਜਾਬ ਨਹੀਂ ਇਕੱਲੇ ਇੰਡੀਆ ਤੋਂ ਜਿਹੜੇ ਇੱਥੇ ਲੋਕ ਆਏ ਨੇ, ਬਾਹਰੋਂ ਦੇ ਵੀ ਦੱਸਿਆ ਜਾ ਰਿਹਾ, ਵਰਲਡ ਤੋਂ ਵੀ ਇੱਥੇ ਜਿਹੜੇ ਲੋਕ ਇੱਥੇ ਐਗਜੀਬਿਸ਼ਨ 'ਚ ਪਾਰਟ ਲੈ ਰਹੇ ਨੇ ਤੇ ਫਾਇਦਾ ਚੁੱਕ ਰਹੇ ਨੇ। ਲੁਧਿਆਣੇ ਦੇ ਵਿੱਚ ਜਿਹੜੀ ਐਗਜੀਬਿਸ਼ਨ ਲੱਗੀ ਹੈ, ਲੁਧਿਆਣਾ ਵਾਸੀਆਂ ਨੂੰ ਮਿਸ ਨਹੀਂ ਕਰਨੀ ਚਾਹੀਦੀ। ਫਿਲਹਾਲ ਜਲਦੀ ਜਲਦੀ ਜਿਹੜਾ ਇੱਥੇ ਆ ਕੇ ਆਪਣੇ ਰਿਲੇਟਡ ਜਿਹੜਾ ਤੁਹਾਨੂੰ ਸਮਾਨ ਜੇ ਵਧੀਆ ਲੱਗਦਾ ਜਾਂ ਜਿਵੇਂ ਆਪਾਂ ਬਾਹਰੋਂ ਦਿੱਲੀਓਂ ਕੁਝ ਮੰਗਵਾਉਂਦੇ ਹਾਂ ਜਾਂ ਇੱਥੇ ਨਵੇਂ ਘਰ ਜੁੜਦੇ ਨੇ ਆਰਤੀ ਜਿਹੜਾ, ਸੋ ਗੱਲਬਾਤ ਵੀ ਕਰਾਂਗੇ ਜਿਹੜੇ ਵਿਜ਼ਟਰ ਇੱਥੇ ਪਹੁੰਚੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਹੈਲਪ ਮਿਲਦੀ ਹੈ ਤੇ ਜਿਹੜੇ ਕੰਪਨੀਆਂ ਨੇ ਜਿਹੜੇ ਇੱਥੇ ਲਗਾਉਣ ਆਏ ਨੇ ਐਗਜੀਬਿਸ਼ਨ, ਉਹਨਾਂ ਨੂੰ ਇੱਥੇ ਕਿਸ ਤਰ੍ਹਾਂ ਦੀ ਜਿਹੜੀ ਸਹੂਲਤ ਮਿਲਦੀ ਹੈ ਜਾਂ ਕਿਸ ਤਰ੍ਹਾਂ ਦਾ ਬੈਨੀਫਿਟ ਹੁੰਦਾ। ਫਿਲਹਾਲ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਐਗਜੀਬਿਸ਼ਨ ਹੈ ਲੁਧਿਆਣਾ ਦੇ ਦਾਣਾ ਮੰਡੀ ਵਿਖੇ ਲੱਗੀ ਹੋਈ ਹੈ, ਜਿੱਥੇ 15, 16, 17 ਦਸੰਬਰ ਨੂੰ ਜਿਹੜੀ ਇਹ ਐਗਜੀਬਿਸ਼ਨ ਇੱਥੇ ਰਹੇਗੀ। ਤੇ ਹੋਰ ਜਿਹੜੀ ਗੱਲਬਾਤ ਜਿਹੜੇ ਲੋਕ ਨੇ ਇੱਥੇ ਆਏ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਫਿਲਹਾਲ, ਲੇਕਿਨ ਤੁਹਾਨੂੰ ਇੱਕ ਵਾਰੀ ਓਵਰਵਿਊ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਐਗਜੀਬਿਸ਼ਨ ਹੈ। ਪਹਿਲਾ ਦਿਨ ਹੈ, ਸਗੋਂ ਪਹਿਲੇ ਦਿਨ ਹੀ ਜਿਹੜਾ ਕਿ ਇੱਥੇ ਸਵੇਰ ਦੇ ਸਮੇਂ ਹੀ ਜਿਹੜੇ ਲੋਕ ਜਿਹੜੇ ਇੱਥੇ ਪਹੁੰਚ ਚੁੱਕੇ ਨੇ, ਆਪਣਾ ਸਮਾਨ ਜਿਹੜਾ ਇੱਥੇ ਲੈ ਰਹੇ ਨੇ ਤੇ ਜਿਹੜੇ ਸੈਂਪਲਸ ਨੇ ਉਹ ਚੈੱਕ ਕਰ ਰਹੇ ਨੇ। ਫਿਲਹਾਲ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਹਰੇਕ ਕਾਊਂਟਰ ਦੇ ਉੱਤੇ ਜਿਹੜਾ ਰਸ਼ ਨਜ਼ਰ ਆ ਰਿਹਾ ਵਾ। ਪਹਿਲੇ ਦਿਨ ਹੀ ਜੇ ਇਸ ਤਰ੍ਹਾਂ ਹੋਵੇ ਤਾਂ ਕੁਛ ਨਾ ਕੁਛ ਜਿਹੜਾ ਐਗਜੀਬਿਸ਼ਨ ਨੂੰ ਇੱਕ ਖਾਸ ਹੀ ਬਣਾਉਂਦਾ ਹੈ, ਕਿਉਂਕਿ ਜੇ ਪਹਿਲੇ ਦਿਨ ਤੁਹਾਡਾ ਵਿਸ਼ਵਾਸ ਜਿਹੜਾ Yarnex ਵੱਲੋਂ ਹੋਇਆ ਹੋਇਆ ਤੇ ਵਿਸ਼ਵਾਸ ਕਰਕੇ ਜਿਹੜੇ ਲੋਕ ਇੱਥੇ ਆਉਂਦੇ ਨੇ। ਦੇਖ ਸਕਦੇ ਹੋ ਕਿੰਨਾ ਜਿਹੜਾ ਪਹਿਲੇ ਦਿਨ ਹੀ ਇੰਨਾ ਰਸ਼ ਜਿਹੜਾ ਨਜ਼ਰ ਆ ਰਿਹਾ। ਫਿਲਹਾਲ ਬਾਕੀ ਐਗਜੀਬਿਸ਼ਨਾਂ 'ਚ I think ਘੱਟ ਹੁੰਦਾ ਹੈ, ਲੇਕਿਨ ਇੱਥੇ ਜਿਹੜਾ ਪਹਿਲੇ ਦਿਨ ਹੀ ਇਤਨੇ ਕੁ ਲੋਕ ਜਿਹੜੇ ਇੱਥੇ ਪਹੁੰਚੇ ਨੇ। ਗੱਲਬਾਤ ਵੀ ਕਰਾਂਗੇ, ਸਟਾਲਸ ਤੇ ਵੀ ਤੁਹਾਨੂੰ ਵਿਜ਼ਿਟ ਕਰਾਵਾਂਗੇ। ਪਹਿਲਾਂ ਇੱਕ ਵਾਰੀ ਓਵਰਵਿਊ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਜਿਹੜੀ ਐਗਜੀਬਿਸ਼ਨ ਹੈਗੀ ਹੈ ਉਹ ਕਿੰਨੀ ਕੁ ਵਧੀਆ ਜਿਹੜੀ ਲੱਗੀ ਹੋਈ ਹੈ। ਫਿਲਹਾਲ ਇਸ ਤਰ੍ਹਾਂ ਲੱਗ ਰਿਹਾ ਕੋਈ ਜਿਵੇਂ ਕਿਸੇ ਵੱਡੇ ਮਾਲ ਦੇ ਵਿੱਚ ਆਉਂਦੇ ਹਾਂ, ਜਿਵੇਂ ਉੱਥੇ ਅਲੱਗ-ਅਲੱਗ ਆਪਣੀਆਂ ਸਟੋਰਸ ਲਗਾਏ ਜਾਂਦੇ, ਉਸੇ ਤਰ੍ਹਾਂ ਜਿਹੜੇ ਇੱਥੇ ਸਟੋਰਸ ਲਗਾਏ ਹੋਏ ਨੇ, ਅਲੱਗ-ਅਲੱਗ ਸੈਂਪਲਸ ਇੱਥੇ ਦਿਖਾਏ ਜਾ ਰਹੇ ਨੇ। ਵਿਜ਼ਟਰ ਜਿਹੜੇ ਲੁਧਿਆਣਾ ਵਾਸੀਆਂ ਨੂੰ ਅਸੀਂ ਵੀ ਅਪੀਲ ਕਰਾਂਗੇ ਜਿਹੜੇ ਕਿ ਜਲਦੀ ਜਲਦੀ ਜਿਹੜੀ ਇਸ ਐਗਜੀਬਿਸ਼ਨ ਦੇ ਵਿੱਚ ਆਓ। ਇਸ ਦੇ ਵਿੱਚ ਜਿਹੜਾ ਕਿ ਤੁਹਾਨੂੰ ਯਾਨ ਦੇ ਰਿਲੇਟਡ ਹਰੇਕ ਜਿਹੜੀ ਇੱਥੇ ਸਮਾਨ ਮਿਲੇਗਾ, ਤੁਹਾਨੂੰ ਹਰੇਕ ਯਾਨ ਦੇ ਬਾਰੇ ਦੱਸਿਆ ਜਾਏਗਾ, ਹਰੇਕ ਜਿਹੜਾ ਆਉਣ ਵਾਲੇ ਸੀਜ਼ਨ ਦੇ ਵਿੱਚ ਕੀ ਕੁਝ ਖਾਸ ਰਹੇਗਾ, ਕਿਹੜਾ ਕੱਪੜਾ ਇੰਪੋਰਟ ਹੋ ਰਿਹਾ, ਐਕਸਪੋਰਟ ਹੋ ਰਿਹਾ ਜਾਂ ਕੀ ਕੁਝ ਰਹੇਗਾ, ਉਹ ਸਾਰਾ ਤੁਹਾਨੂੰ ਇੱਥੇ ਜਾਣਕਾਰੀ ਮਿਲੇਗੀ। ਹਰੇਕ ਜਿਹੜਾ ਪੂਰੇ ਇੰਡੀਆ ਤੋਂ ਜਿਹੜੇ ਇੱਥੇ ਲੋਕ ਆਏ ਨੇ, ਆਪਣੇ ਐਗਜੀਬਿਸ਼ਨ ਦਾ ਪਾਰਟਸ ਬਣੇ ਨੇ ਤੇ ਵਿਜ਼ਟਰ ਵੀ ਜਿਹੜੇ ਇੱਥੇ ਆ ਰਹੇ ਨੇ। ਸੋ ਟੈਕਸਟਾਈਲ ਦੇ ਨਾਲ ਜਿਹੜਾ ਕਿ ਟੈਕਸਟਾਈਲ ਦੇ ਰਿਲੇਟਡ ਜਿਨ੍ਹਾਂ ਨੂੰ ਸਮਾਨ ਚਾਹੀਦਾ ਉਹ ਵੀ ਇੱਥੇ ਮੌਜੂਦ ਆ। ਤੇ ਡਾਈ ਕੈਮ, ਜੀ ਹਾਂ, ਫਿਲਹਾਲ ਜਿਹੜਾ ਡਾਈ ਕੈਮ ਦੇ ਲਈ ਜਿਹੜੇ ਕਈ ਵਾਰੀ ਕੈਮੀਕਲ ਜਿਹੜੇ ਨਹੀਂ ਮਿਲਦੇ ਉਹ ਵੀ ਇੱਥੇ ਤੁਹਾਨੂੰ ਮਿਲਣਗੇ। ਇਹਨਾਂ ਦੇ ਵੱਲੋਂ, Yarnex ਵੱਲੋਂ ਇੱਕੋ ਹੀ ਚੀਜ਼ ਕੀਤੀ ਹੈ ਕਿ ਬਹੁਤ ਹੀ ਵਧੀਆ ਜਿਹੜਾ ਕਨਸੈਪਟ ਲੈ ਕੇ ਆਏ ਤੇ ਇਹਨਾਂ ਦੇ ਵੱਲੋਂ ਅਲੱਗ-ਅਲੱਗ ਸੈਸ਼ਨ ਦੇ ਵਿੱਚ ਡਿਵਰਟ ਕੀਤਾ ਹੋਇਆ ਕਿ ਇੱਕ ਸੈਸ਼ਨ ਦੇ ਵਿੱਚ ਇਕੱਲਾ ਤੁਹਾਨੂੰ Yarnex ਦੇ ਰਿਲੇਟਡ ਹੀ ਸਾਰਾ ਸਮਾਨ ਮਿਲੇਗਾ ਤੇ ਸੈਕਿੰਡ ਜਿਹੜਾ ਟੈਕਸਟਾਈਲ ਦੇ ਰਿਲੇਟਡ ਹੀ ਤੁਹਾਨੂੰ ਸੈਕਿੰਡ ਜਿਹੜਾ ਹਾਲ ਹੈ ਉਸ ਦੇ ਵਿੱਚ ਇਕੱਲਾ ਟੈਕਸਟਾਈਲ ਦੇ ਰਿਲੇਟਡ ਹੀ ਤੁਹਾਨੂੰ ਉਹ ਮਿਲੇਗਾ ਤੇ ਥਰਡ ਜਿਹੜਾ ਹੈਗਾ ਵਾ ਡਾਈ ਕੈਮ, ਜੀ ਹਾਂ, ਡਾਈ ਕੈਮ ਦੇ ਵਿੱਚ ਤੁਹਾਨੂੰ ਕੈਮੀਕਲ ਵਗੈਰਾ ਤੇ ਡਾਈਂਗ ਦੇ ਰਿਲੇਟਡ ਕੋਈ ਵੀ ਜਿਹੜੀ ਇਨਕੁਆਇਰੀ ਹੋਏਗੀ ਉਹ ਤੁਹਾਡੀ ਇੱਥੇ ਸਫਲ ਹੋਏਗੀ। ਫਿਲਹਾਲ ਤੁਹਾਨੂੰ live ਤਸਵੀਰਾਂ ਓਵਰਵਿਊ ਦਿਖਾ ਰਹੇ ਹਾਂ ਕਿ ਜਿਹੜਾ ਪਹਿਲੇ ਦਿਨ ਹੀ, ਪਹਿਲਾਂ ਦੱਸ ਰਹੇ ਹਾਂ ਕਿ ਪਹਿਲੇ ਦਿਨ ਹੀ ਜਿਹੜਾ ਇੰਨਾ ਕੁ ਵਿਜ਼ਟਰ ਜਿਹੜਾ ਇੱਥੇ ਪਹੁੰਚ ਚੁੱਕਾ ਹੈ। ਲੁਧਿਆਣੇ ਤੋਂ ਨਹੀਂ, ਬਾਕੀ ਖੇਤਰਾਂ ਤੋਂ ਵੀ ਜਿਹੜਾ ਇੱਥੇ ਵਿਜ਼ਟਰ ਪਹੁੰਚਿਆ। ਫਿਲਹਾਲ ਲੁਧਿਆਣਾ ਵਾਸੀ ਮੇਰੇ ਖਿਆਲ ਨਾਲ ਸੁੱਤੇ ਹੋਣਗੇ ਤੇ ਉਹਨਾਂ ਨੂੰ ਵੀ ਅਪੀਲ ਹੈਗੀ ਹੈ ਕਿ ਉੱਠੋ ਤੇ ਜਿਹੜੀ ਇਹ ਐਗਜੀਬਿਸ਼ਨ ਦੇਖੋ ਤੇ ਜੋ ਵੀ ਤੁਹਾਡੇ ਰਿਲੇਟਡ ਕੁਝ ਹੈ ਤਾਂ ਉਹ ਜ਼ਰੂਰ ਇੱਥੋਂ ਦੀ ਇਨਕੁਆਇਰੀ ਲੈ ਕੇ ਜਾਓ। ਫਿਲਹਾਲ ਦੱਸ ਰਹੇ ਹਾਂ ਕਿ ਲੁਧਿਆਣਾ ਦੇ ਦਾਣਾ ਮੰਡੀ ਦੇ ਵਿੱਚ ਜਿਹੜੀ ਇਹ ਐਗਜੀਬਿਸ਼ਨ ਲੱਗੀ ਹੈ, 15, 16, 17, ਸ਼ੁੱਕਰ, ਸ਼ਨੀ, ਐਤ ਦਸੰਬਰ 2023 ਦੇ ਲਈ ਜਿਹੜੀ ਇਹ ਐਗਜੀਬਿਸ਼ਨ ਹੈ, 3 ਦਿਨ ਦਾ ਤੁਹਾਡੇ ਕੋਲ ਮੌਕਾ ਹੈ। ਅੱਜ ਜਿਹੜੀ ਐਗਜੀਬਿਸ਼ਨ ਸਵੇਰ ਤੋਂ ਹੀ ਜਿਹੜੀ ਸਟਾਰਟ ਹੋ ਚੁੱਕੀ ਹੈ। ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।